ਉੱਥੇ ਧੂਪ ਬੱਤੀ ਕਰਕੇ ਉਹਦੇ ਗਲ ਦੇ ਵਿੱਚ ਮੌਲੀ ਬੰਨ੍ਹਦੇ ਆ। ਇੱਧਰ ਸ਼ਾਇਦ ਉਹ ਲਾਲ ਜੇ ਕੱਪੜੇ ਨੂੰ ਕੁਛ ਹੋਰ ਧਾਗੇ ਨੂੰ ਥੰਮਣੀ ਕਹਿੰਦੇ, ਥੰਮਣੀ, ਉਹ ਥੰਮਣੀ ਬੰਨ੍ਹਦੇ ਸਰਦਾਰ ਜੀ ਉਹਦੇ ਗਲ 'ਚ। ਉਹਨੂੰ ਮੱਥਾ ਟੇਕਦੇ ਆ, ਸਿੰਗਾਂ ਨੂੰ ਤੇਲ ਲਾਉਂਦੇ ਆ, ਉਹਨੂੰ ਬਾਬਾ ਜੀ ਕਹਿਣ ਲੱਗ ਪੈਂਦੇ ਆ। ਪਿੰਡ 'ਚ ਛੱਡ ਦਿੰਦੇ ਆ। ਉਹ ਜਿਹਦੇ ਮਰਜ਼ੀ ਘਰ ਜਾਵੇ, ਜਿਹਦਾ ਮਰਜ਼ੀ ਚਾਰਾ ਖਾ ਲਵੇ, ਜਿਹੜੀਆਂ ਮਰਜ਼ੀ ਰੋਟੀਆਂ ਚੱਕ ਲਵੇ, ਜਿਹਦੇ ਮਰਜ਼ੀ ਸਿੰਗ ਮਾਰ ਦੇਵੇ। ਜਿਹਦੇ ਸਿੰਗ ਵੱਜਦਾ ਢਿੱਡ 'ਚ ਦਰਦ ਬੜੀ ਹੁੰਦੀ, ਪਰ ਉਹ ਕਹਿੰਦੇ ਆ ਜੈ ਬਾਬੇ ਦੀ। ਉਹਨੂੰ ਕਹਿੰਦਾ ਵੀ ਕੁਛ ਨਹੀਂ। ਜਿਹਦੇ ਸਿੰਗ ਮਾਰਦਾ ਉਹ ਵੀ ਬੋਲਦਾ ਜੈ ਬਾਬੇ ਦੀ। ਤੇ ਬੀਬੀਆਂ ਦੇ ਵਿੱਚ ਆਪਸ ਵਿੱਚ ਬੜੀ ਹੋੜ ਲੱਗੀ ਹੁੰਦੀ ਹੈ ਕਿ ਅੱਜ ਬਾਬੇ ਨੂੰ ਬਦਾਮਾਂ ਵਾਲੀ ਖੀਰ ਕਿਹੜੇ ਘਰ ਦੇ ਖਵਾਉਣੀ ਹੈ। ਖੀਰ ਖਵਾਉਂਦੇ ਆ, ਜੋ ਮਗਰ ਫਰੂਟ ਲਿਆ ਲਿਆ ਖਵਾਉਂਦੇ ਆ, ਨਹੀਂ ਤਾਂ ਮਗਰ ਮਗਰ ਉਹਦੇ ਲਈ ਫਿਰਦੇ ਆ। ਉਹ ਤਾਂ ਰੱਜ ਜਾਂਦਾ, ਉਹ ਫੇਰ ਮਾਰਦਾ ਸਿੰਗ, ਫੇਰ ਕਹਿੰਦੇ ਜੈ ਬਾਬੇ ਦੀ। ਜਦੋਂ ਚਾਲੀ ਦਿਨ ਹੁੰਦੇ ਆ, ਪਿੰਡ ਵਾਲੇ ਭਾਵੇਂ ਆਪਸ ਵਿੱਚ ਲੜਦੇ ਰਹਿਣ, ਦਲਿਤ ਜ਼ਿਮੀਂਦਾਰਾਂ ਨਾਲ ਲੜਦੇ ਰਹਿਣ, ਜ਼ਿਮੀਂਦਾਰ ਹਟਵਾਣੀਆਂ ਨਾਲ ਲੜਦੇ ਰਹਿਣ, ਉਦੋਂ ਨਹੀਂ ਸੁਲ੍ਹਾ। ਜਦੋਂ ਉਹਨੂੰ ਲੈ ਕੇ ਜਾਣਾ ਚਾਲੀ ਦਿਨਾਂ ਬਾਅਦ ਬਾਬੇ ਦੇ ਸਾਰੇ ਇਕੱਠੇ ਇੱਕੋ ਹੀ ਵਸ ਕਰਦੇ ਆ, ਸੱਦਦੇ ਬਾਜੇ ਵਾਲਿਆਂ ਨੂੰ, ਢੋਲ ਵਾਲਿਆਂ ਨੂੰ, ਢੋਲ ਵਜਾਉਂਦੇ ਆ, ਬਾਜਾ ਵਜਾਉਂਦੇ ਆ, ਉਹਨੂੰ ਬੱਸ ਚੜਾਉਂਦੇ ਆ, ਫੁੱਲਾਂ ਦੇ ਹਾਰ ਗਲ 'ਚ ਪਾਉਂਦੇ ਆ। ਉਹ ਪਹਾੜਾਂ 'ਚ ਬਾਬੇ ਬਾਲਕ ਨਾਥ ਦਾ ਕੋਈ ਡੇਰਾ, ਉੱਥੇ ਲਿਜਾ ਕੇ ਉਹਦੀ ਬਲੀ ਦੇ ਦਿੰਦੇ ਆ। ਚਾਲੀ ਦਿਨ ਹੀ ਹੁੰਦਾ ਉਹ, ਚਾਲੀ ਦਿਨ ਮੈਂ ਕਰਦਾ, ਮੈਂ ਮੈਂ ਕਰਦਾ, ਇੱਧਰ ਨੂੰ ਜਾਂਦਾ, ਜਿਹਦੇ ਮਾਰਦੇ ਠੁੱਡਾ ਮਾਰਦੇ। ਆਹ ਸੁਖਪਾਲ ਖਹਿਰਾ ਜਿਹੜਾ, ਇਹ ਸਿਆਸੀ ਬਾਬੇ ਦਾ ਬੱਕਰਾ ਹੈ। ਇਹਦੇ ਕੋਲ ਟਿਕਟ ਕਾਂਗਰਸ ਦੀ ਹੈ। ਜਿੱਦਣ ਟਿਕਟ ਕਾਂਗਰਸ ਦੀ ਮਿਲਣੀ ਸੀ, ਉਹ ਤੋਂ ਦੋ ਦਿਨ ਪਹਿਲਾਂ ਭਗਵੰਤ ਮਾਨ ਨੇ ਜਿਹੜੇ ਇਹਦੇ ਤੇ ਕੇਸ ਚੱਲਦੇ ਸੀ ਉਹ ਵਾਪਸ ਲਏ ਆ। ਦੋ ਦਿਨ ਪਹਿਲਾਂ ਭਗਵੰਤ ਮਾਨ ਨੇ ਜਾ ਕੇ ਅੰਦਰ ਦਿੱਤਾ ਹੋਇਆ ਸੀ, ਜ਼ਮਾਨਤਾਂ ਦੇ ਬਾਹਰ ਆਇਆ। ਇਹ ਕਹਿੰਦਾ ਮੈਨੂੰ ਚੱਕ ਕੇ ਫੇਰ ਅੰਦਰ ਦੇਣਾ, ਪਰ ਹੁਕਮ ਲੱਗ ਗਿਆ ਅਮਿਤ ਸ਼ਾਹ ਦਾ ਕਿ ਪਗਲਾਈ ਨੂੰ ਸੁਖਪਾਲ ਖਹਿਰੇ ਦੇ ਕੇਸ ਵਾਪਸ ਲੈ ਲਵੇ ਪੰਜਾਬ ਸਰਕਾਰ। ਇਹਨਾਂ ਨੇ ਦੋ ਦਿਨਾਂ 'ਚ ਜਿੱਦਣ ਕੇਸ ਵਾਪਸ ਲਏ, ਤੀਜੇ ਦਿਨ ਕਾਂਗਰਸ ਨੇ ਅਨਾਉਂਸ ਕਰਤਾ ਕਿ ਖਹਿਰਾ ਤਾਂ ਸੰਗਰੂਰ ਤੋਂ ਲੜੂਗਾ। ਕੇਸ ਵਾਪਸ ਲਏ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਿਫਾਰਿਸ਼ ਕੀਤੀ ਆ ਭਾਰਤੀ ਜਨਤਾ ਪਾਰਟੀ ਦੇ ਗ੍ਰਹਿ ਮੰਤਰੀ ਨੇ, ਟਿਕਟ ਦਿੱਤੀ ਆ ਕਾਂਗਰਸ ਨੇ। ਤਿੰਨਾਂ ਪਾਰਟੀਆਂ ਦਾ ਸਾਂਝਾ ਬਾਬੇ ਦਾ ਬੱਕਰਾ ਪਹਿਲੀ ਤਰੀਕ ਨੂੰ ਬਲੀ ਚੜ ਜਾਣਾ ਹੈ।
ਤੇ ਕੋਈ ਜਿਹੜਾ ਦੀਂਗਾਂ ਮਾਰਦਾ ਫਿਰਦਾ ਕਦੀ ਇੱਧਰ ਨੂੰ, ਕਦੀ ਉੱਧਰ ਨੂੰ, ਕਦੀ ਇੱਧਰ ਨੂੰ, ਦੀ ਡਿਊਟੀ ਕੀ ਲਾਈ ਹੈ ਬਈ ਤੈਂ ਦਬਣਾ ਨਹੀਂ, ਬਸ ਲੋਕਾਂ ਨੂੰ ਲੱਗੇ ਤਾਂ ਜਿੱਤ ਜਾਣਾ। ਤੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਦੀਆਂ ਪੰਜਾਹ ਹਜ਼ਾਰ ਵੋਟਾਂ ਤੋੜ ਲੈ ਤਾਂ ਕਿ ਮਾਨ ਨਾ ਜਿੱਤੇ। ਸਾਰੀਆਂ ਪਾਰਟੀਆਂ ਦਾ ਜ਼ੋਰ ਲੱਗਾ, ਸੈਂਟਰ ਦੀਆਂ ਏਜੰਸੀਆਂ ਦਾ ਜ਼ੋਰ ਲੱਗਾ ਕਿ ਸਿਮਰਨਜੀਤ ਸਿੰਘ ਮਾਨ ਨਾ ਜਿੱਤੇ, ਹੋਰ ਜਿਹੜਾ ਮਰਜ਼ੀ ਜਿੱਤ ਜਾਵੇ। ਤਾਂ ਫਿਰ ਸੋਚਣਾ ਬਣਦਾ ਨਾ ਵੀ ਕੀ ਸਿਮਰਨਜੀਤ ਸਿੰਘ ਮਾਨ ਇਹਨਾਂ ਦੇ ਚੁੰਡੀਆਂ ਵੱਢਦੇ ਆ ਤੇ ਉਹ ਨਾ ਜਿੱਤੇ? ਨਹੀਂ, ਚੁੰਡੀਆਂ ਨਹੀਂ ਵੱਢਦੇ। ਉਹ ਪਾਰਲੀਮੈਂਟ ਦੇ ਵਿੱਚ ਤੁਹਾਡੇ ਹੱਕਾਂ ਦੀ ਸੱਚੀ ਆਵਾਜ਼ ਉਠਾਉਂਦੇ ਆ। ਸਤਿਕਾਰਯੋਗ ਖਾਲਸਾ ਜੀ, ਪੰਜਾਬ 'ਚ ਸਾਨੂੰ ਮਾਰਦੇ ਆ, ਭਾਰਤ 'ਚ ਮਾਰਦੇ ਆ, ਵਿਦੇਸ਼ਾਂ ਵਿੱਚ ਵੀ ਮਾਰਨ ਲੱਗ ਪਏ। ਮਤਲਬ ਇੱਕ ਸਿੱਖ ਕੌਮ, ਸੋਚਿਓ ਜ਼ਰੂਰ ਸਿੱਖ ਹੋਣ ਦੇ ਨਾਤੇ, ਕੈਨੇਡਾ ਦੇ ਵਿੱਚ ਨਿੱਜਰ ਦਾ ਕਤਲ ਹੋਇਆ। ਗੁਰੂ ਕੀ ਕਸੂਰ ਸੀ? ਗੁਰੂ ਘਰ ਦਾ ਪ੍ਰਧਾਨ, ਵੱਡਾ ਸੇਵਾਦਾਰ ਹਰਦੀਪ ਸਿੰਘ ਨਿੱਜਰ ਨੂੰ ਭਾਰਤੀ ਏਜੰਸੀਆਂ ਨੇ ਕੈਨੇਡਾ 'ਚ ਮਾਰਤਾ, ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ 'ਚ ਮਾਰਤਾ। ਜਿਹੜੇ ਗੁਰੂ ਦੀ ਗੱਲ, ਜਿਹੜੇ ਸਿੱਖ ਫਲਸਫੇ ਦੀ ਗੱਲ, ਸਿੱਖ ਫਲਸਫਾ ਕੀ ਹੈ? ਸਿੱਖ ਫਲਸਫਾ ਸਰਦਾਰ ਜੀ ਸਰਬੱਤ ਦੇ ਭਲੇ ਦਾ ਫਲਸਫਾ ਹੈ। ਸਰਬੱਤ ਦੇ ਫਲਸਫੇ ਦੇ ਭਲੇ ਦੀ ਗੱਲ ਕਰਨਾ ਕੋਈ ਪਾਪ ਹੈ ਜੀ? ਮਨੁੱਖਤਾ ਦੀ ਬਰਾਬਰਤਾ ਦੀ ਗੱਲ ਕਰਨੀ ਕੋਈ ਜ਼ੁਲਮ ਹੈ ਜੀ? ਸਰਬੱਤ ਦੇ ਭਲੇ ਦੇ ਫਲਸਫੇ ਦੀ ਗੱਲ ਕਰਨ ਵਾਲਿਆਂ ਨੂੰ ਭਾਰਤੀ ਏਜੰਸੀਆਂ ਮਾਰਦੀਆਂ ਤੇ ਉਹਨਾਂ ਦੇ ਖਿਲਾਫ ਕਿਹਨੇ ਆਵਾਜ਼ ਉਠਾਈ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ, ਰਾਸ਼ਟਰਪਤੀ ਅਮਰੀਕਾ ਦੇ ਨੂੰ ਚਿੱਠੀ ਲਿਖੀ ਤੇ ਰੌਲਾ ਪੈ ਗਿਆ ਪੂਰੀ ਦੁਨੀਆ ਦੇ ਵਿੱਚ ਬਈ ਮੋਦੀ ਸਰਕਾਰ ਮਾੜੀ ਹੈ, ਇਹ ਘੱਟ ਗਿਣਤੀਆਂ ਦਾ ਕਤਲੇਆਮ ਵਿਦੇਸ਼ਾਂ ਵਿੱਚ ਜਾ ਕੇ ਵੀ ਕਰਵਾ ਰਿਹਾ। ਜਵਾਬ ਦੇਣਾ ਔਖਾ ਹੋ ਗਿਆ ਸਰਕਾਰ ਨੂੰ। ਉਹ ਜਿਹੜੀ ਆਵਾਜ਼ ਉੱਠੀ ਜਿਹਦੇ ਨਾਲ ਸਰਕਾਰ ਨੂੰ ਕੁਝ ਸੁੱਝਦਾ ਨਹੀਂ, ਫਿਰ ਫੈਸਲਾ ਕੀਤਾ ਕਿ ਸਿਮਰਨਜੀਤ ਸਿੰਘ ਮਾਨ ਹਾਲੇ ਇੱਕ ਆਗੂ ਹੈਗਾ ਜਿਹੜਾ ਪੰਜਾਬ ਤੇ ਪੰਥ ਦੀ ਗੱਲ ਕਰਦਾ, ਸਿੱਖੀ ਦੀ ਗੱਲ ਕਰਦਾ, ਉਹਨੂੰ ਜਿੱਤਣ ਹੀ ਨਾ ਕਰੋ, ਉਹ ਪੰਜਾਬ 'ਚ ਜਿੱਤ ਕੇ ਨਾ ਆਵੇ, ਪ੍ਰਬੰਧ ਕਰ ਦੋ। ਸਰਦਾਰ ਸਰਦਾਰ ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਡਾਕਟਰ ਅੰਬੇਡਕਰ ਨੇ ਸੰਵਿਧਾਨ ਲਿਖਿਆ ਆ, ਗਰੀਬ ਦਲਿਤਾਂ ਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਪੜ੍ਹਨ ਦਾ ਹੱਕ ਲੈ ਕੇ ਦਿੱਤਾ, ਰਿਜ਼ਰਵੇਸ਼ਨ ਲੈ ਕੇ ਦਿੱਤੀ। ਇੱਕ ਵਾਰੀ ਕੀ ਹੋਇਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਚੋਣਾਂ 'ਚ ਉੱਥੋਂ ਹਾਰ ਗਏ ਜਿੱਥੇ ਸ਼ਡਿਊਲ ਕਾਸਟਾਂ ਦੀ ਆਬਾਦੀ ਵੱਧ ਸੀ।
ਫਿਰ ਸਿਲੀਗੁੜੀ ਵਾਲਿਆਂ ਨੇ, ਉਹਦੇ ਨੇੜੇ ਲੱਗਦੇ ਹਲਕੇ ਨੇ, ਉਹਨਾਂ ਨੇ ਕਿਹਾ, ਉੱਥੇ ਬਾਈ ਇਲੈਕਸ਼ਨ ਹੋਈ, ਕਿ ਡਾਕਟਰ ਅੰਬੇਡਕਰ ਨੂੰ ਸਾਡੇ ਭੇਜੋ। ਡਾਕਟਰ ਅੰਬੇਡਕਰ ਮੁਸਲਮਾਨ ਬਹੁ ਸੰਮਤੀ ਵਾਲੇ ਹਲਕੇ ਚੋਂ ਜਿੱਤ ਕੇ ਪਾਰਲੀਮੈਂਟ 'ਚ ਗਏ, ਫਿਰ ਸੰਵਿਧਾਨ ਲਿਖਿਆ। ਤੇ ਉਹਨਾਂ ਨੂੰ ਸਜ਼ਾ ਪਤਾ ਕੀ ਦਿੱਤੀ? ਬੰਗਲਾਦੇਸ਼। ਉਹ ਸਾਰਾ ਹੀ ਏਰੀਆ, ਉਹ ਲੋਕ ਸਭਾ ਹਲਕਾ ਪੱਛਮੀ ਬੰਗਾਲ ਨਾਲ ਲੱਗਦਾ ਹੈ, ਉਹ ਸਾਰੇ ਦਾ ਸਾਰਾ ਬੰਗਲਾਦੇਸ਼ ਭੇਜ ਦਿੱਤਾ। ਉਹ ਵੋਟਰ ਜਿਨ੍ਹਾਂ ਨੇ ਡਾਕਟਰ ਅੰਬੇਡਕਰ ਨੂੰ ਐਮਪੀ ਬਣਾਇਆ ਸੀ। ਹਰਾ ਕੇ ਨਹੀਂ ਦਿੱਤਾ, ਜਿਨ੍ਹਾਂ ਲਈ ਉਹਨਾਂ ਨੇ ਕੰਮ ਕੀਤਾ। ਸਤਿਕਾਰਯੋਗ ਖਾਲਸਾ ਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਕਿਹਨਾਂ ਲਈ ਲੜ ਰਹੇ ਆ? ਸਾਡੇ ਲਈ, ਪੰਜਾਬ ਲਈ। ਅਸੀਂ ਇਹਨਾਂ ਦੀਆਂ ਚਾਲਾਂ ਨੂੰ ਸਮਝਣਾ ਹੈ। ਜਿਹੜੇ ਵਿਰੋਧੀ ਹੈ, ਫਿਰ ਫੈਸਲਾ ਸਹੀ ਹੋ ਜਾਏਗਾ, ਫਿਰ ਤੁਸੀਂ ਸਹੀ ਫੈਸਲਾ ਕਰ ਲਓਗੇ, ਮੈਨੂੰ ਯਕੀਨ ਹੈ। ਪੰਜਾਬ ਅੱਜ ਲੜਾਈ ਇੱਕ ਸੀਟ ਦੀ ਨਹੀਂ, ਦੋ ਸੀਟਾਂ ਦੀ ਨਹੀਂ, ਅੱਜ ਪੰਜਾਬ ਬਚਾਉਣ ਦੀ ਲੜਾਈ ਹੈ, ਸਾਡਾ ਅੰਸ਼ ਬਚਾਉਣ ਦੀ ਲੜਾਈ ਹੈ। ਮੈਂ ਪੰਜਾਬ ਬਚਾਉਣ ਦੀ ਵੀ ਗੱਲ ਕਹਿ ਰਿਹਾ, ਮੈਂ ਨਾਲ ਵੱਡੀ ਗੱਲ ਕਹਿ ਰਿਹਾ ਕਿ ਸਾਡਾ ਅੰਸ਼ ਬਚਾਉਣ ਦੀ ਲੜਾਈ ਆ। ਕਿਵੇਂ? ਇੱਥੇ ਮੈਂ ਦਸ ਮਿੰਟ ਲਾਉਣੀ, ਤੋਂ ਬਾਅਦ ਤੁਹਾਡਾ ਸਮਾਂ ਨਹੀਂ ਲੈਣਾ।